ਅੱਜ ਤਿੰਨ ਨਵੰਬਰ ਹੈ। ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ, ਘਰਾਂ ਵਿੱਚ ਸੁਣਦੇ ਸੱਜਣੋ, ਇਸ ਕਥਾ ਦੀ ਦਵੈਸ਼ 'ਚ ਵਿਆਖਿਆ ਨਾ ਕਰਿਓ। ਗੁਰੂ ਨਾਨਕ ਸਾਹਿਬ ਮਹਾਰਾਜ, ਬਾਬਰ ਨੇ ਹਮਲਾ ਕੀਤਾ। ਸ਼ਬਦਾਰਥ ਵਾਲੇ ਵਿਦਵਾਨ ਜਿਹੜੇ ਨੇ, ਜਿਹੜਾ ਸ਼੍ਰੋਮਣੀ ਕਮੇਟੀ ਨੇ ਟੀਕਾ ਛਾਪਿਆ ਸ਼ਬਦਾਰਥ, ਉਹਦੇ ਵਿੱਚ ਉਹਨਾਂ ਨੇ ਇਸ ਸ਼ਲੋਕ ਦਾ ਜਿਹੜਾ ਸ਼ਲੋਕ ਹੈ ਨਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਇਹ ਚਾਰ ਲਫ਼ਜ਼, ਛੇ ਲਫ਼ਜ਼ ਨੇ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਕਈ ਸੱਜਣਾ ਨੇ ਅਰਥ ਕੀਤੇ ਨੇ, ਸਵੇਰੇ ਜੀਵ ਘਾਤ ਕੀਤਾ ਜਾਂਦਾ ਸੀ ਤਾਂ ਕਿਹਾ ਲਾਹੌਰ ਸ਼ਹਿਰ 'ਚ ਜ਼ਹਿਰ ਵਰਦਾ ਹੈ। ਸ਼ਬਦਾਰਥੀ ਵਿਦਵਾਨ ਕਰਦੇ ਆ, ਬਾਬਰ ਨੇ ਹਮਲਾ ਕੀਤਾ ਹੈ, ਸਵਾ ਪਹਿਰ ਇਤਨਾ ਕਤਲੇਆਮ ਹੋਇਆ। ਗੁਰੂ ਨਾਨਕ ਸਾਹਿਬ ਨੇ ਬੋਲ ਕੇ ਕਿਹਾ, ਲੋਕੋ, ਲਾਹੌਰ ਸ਼ਹਿਰ ਦੇ ਵਿੱਚ ਜ਼ਹਿਰ ਘੁਲ ਗਿਆ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਬਾਬਰ ਨੇ ਹਮਲਾ ਕੀਤਾ, ਇਸ ਕਰਕੇ ਵੀ ਜਿਹੜੇ ਕਹਿੰਦੇ ਨੇ ਇਹ ਇਹ ਗੱਲ ਨਹੀਂ ਕਰਨੀ, ਬੜੇ ਨੇ ਸਾਡੇ, ਤੁਸੀਂ ਪਾਰਟੀ ਜਿਹੜੀ ਮਰਜ਼ੀ ਧਾਰਨ ਕੀਤੀ, ਜਿੱਥੇ ਮਰਜ਼ੀ ਤੁਰੇ ਫਿਰੋ, ਪਰ ਇਸ ਇਤਿਹਾਸ ਨੂੰ ਨਾ ਲੁਕਾਓ। ਭਾਰਤ ਦੇ ਮੱਥੇ ਤੇ ਇਹ ਉਹ ਦਾਗ ਲੱਗਾ ਜਿਹੜਾ ਰਹਿੰਦੀ ਦੁਨੀਆ ਤੱਕ ਦੀ ਮਿਟ ਨਹੀਂ ਸਕਣਾ। ਮੈਂ ਫਿਰ ਅਰਜ਼ ਕਰਾਂਗਾ, ਗੁਰੂ ਨਾਨਕ ਸਾਹਿਬ ਭਗਤੀ ਦੀ ਗੱਲ ਕਰਦੇ ਆ, ਸਾਰੀ ਪ੍ਰੇਮਾ ਭਗਤੀ ਦੀ ਗੱਲ ਕਰਦੇ ਆ, ਨਾਮ ਦੀ ਗੱਲ ਕਰਦੇ ਆ, ਕੀਰਤਨ ਕਰਦੇ ਆ, ਪਰ ਉਹ ਕੋਮਲ ਹਿਰਦਾ ਜਦੋਂ ਬਾਬਰ ਹਮਲਾ ਕਰਦਾ ਤੇ ਮਹਾਰਾਜ ਸ਼ਬਦ ਵਰਤਦੇ ਆ, ਜਿਨ ਸਿਨ ਸੋਹਨ ਪੱਟੀਆਂ, ਹਾਲਾਤ ਦੱਸਦੇ ਪਏ ਨਾ, ਜਿਨ੍ਹਾਂ ਦੇ ਸਿਰ ਦੇ ਉੱਤੇ ਕੇਸਾਂ ਦੀਆਂ ਪੱਟੀਆਂ ਸੋਭਦੀਆਂ ਸਨ, ਜਿਨ ਸਿਰ ਸੋਹਨ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁਨੀਅਨ ਗਲ ਵਿੱਚ ਆਵੈ ਧੂੜ, ਮਹਿਲਾਂ ਅੰਦਰ ਖੁੰਦੀਆਂ ਹੁਣ ਬਹਿ ਨਾ ਮਿਲਣਾ ਦੂਰ। ਉਥੋਂ ਦੀ ਤਰਾਸਦੀ ਦੱਸੀ ਹੋਏ। ਇੱਥੋਂ ਤੱਕ ਕਿ ਜਦੋਂ ਵਿਆਹੀਆਂ ਸਨ ਕੀ ਕੁਝ ਵਾਪਰਿਆ। ਜਦੋਂ ਸੀਆਂ ਵਿਆਹੀਆਂ ਲਾੜੇ ਸੋਹਨ ਪਾਸ, ਹੰਡੋਲੀ ਚੜਾਈਆਂ ਦੰਦ ਖੰਡ ਕੀਤੇ ਰਾਸ, ਉੱਪਰੋਂ ਪਾਣੀ ਵਾਰੀਆ ਝੱਲੇ ਚਮਕਣ ਪਾਸ, ਇੱਕ ਲੱਖ ਲੈਣ ਬੈਠੀਆਂ ਲੱਖ ਲੈਣ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ, ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤਸਰੀਆਂ। ਉਹਨਾਂ ਦੇ ਗਲਾਂ ਦੇ ਵਿੱਚ ਰੱਸੀਆਂ ਪਾਈਆਂ। ਹੁਣ ਅਗਲੀ ਗੱਲ, ਐਮਨਾਬਾਦ ਦੀ ਧਰਤੀ ਤੇ ਜਿਵੇਂ ਚੁਰਾਸੀ 'ਚ ਟਾਇਰ ਪਾਏ ਗਏ, ਉਹ ਬੱਚਿਆਂ ਨੂੰ ਮਾਰਿਆ ਗਿਆ, ਬਜ਼ੁਰਗਾਂ ਨੂੰ ਮਾਰਿਆ ਗਿਆ, ਸੱਚ ਇਹ ਵੇ ਕੋਹ ਕੋਹ ਕੇ ਮਾਰਿਆ, ਉਹ ਉਹ ਤਸੀਹੇ ਤਾਂ ਬਿਆਨ ਹੀ ਨਹੀਂ ਕੀਤੇ ਜਾ ਸਕਦੇ। ਕੁੱਤੇ ਲਾਸ਼ਾਂ ਖਾਂਦੇ ਪਏ ਸਨ, ਕੁੱਤੇ ਬੱਚਿਆਂ ਦੇ ਜਿਸਮ ਨਿਚੋੜ ਕੇ ਲਿਜਾ ਰਹੇ ਸਨ। ਤੇ ਮੈਨੂੰ ਗੁਰੂ ਨਾਨਕ ਸਾਹਿਬ ਦੀ ਉਹ ਤੁਕ ਚੇਤੇ ਆ ਗਈ, ਕਹਿਣ ਲੱਗੇ ਰਤਨ ਵਿਗਾਰ ਵਗੋਏ ਕੁੱਤੀ ਮੋਹਿਆਂ ਸਾਰ ਨਾ ਕਾਈ। ਇਹਦੇ ਅਰਥ ਪੜ੍ਹਿਓ, ਰਤਨ ਵਿਗਾੜ ਵਗੋਏ ਕੁੱਤੀ, ਕੁੱਤਿਆਂ ਨੇ, ਇਹ ਲਫ਼ਜ਼ ਫਿਰ ਧਿਆਨ ਨਾਲ ਸੁਣਿਓ, ਦੰਗਾ ਥੋੜਾ ਸੀ, ਦੰਗਾ ਤਾਂ ਬਰਾਬਰ ਨਾਲ ਹੁੰਦਾ ਹੈ ਜੀ, ਚੇਤੇ ਰੱਖਿਓ, ਦੂਜਾ ਵੀ ਅੱਗੋਂ ਹੁੰਦਾ ਹੈ। ਇਹ ਸਿੱਖਾਂ ਦੀ ਨਸਲ ਕੁਸ਼ੀ ਸੀ, ਜਿੰਨੇ ਪੱਗ ਵਾਲੇ ਦੇਖੇ ਸਰਦਾਰਾਂ ਨੂੰ ਖਤਮ ਕਰ ਦਿਓ। ਉਹਨਾਂ ਨਹੀਂ ਦੇਖਿਆ ਤੁਹਾਡੀ ਪਾਰਟੀ ਕਿਹੜੀ ਹੈ, ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ। ਗੁਰੂ ਜੀ ਕਹਿੰਦੇ ਰਤਨ ਵਿਗਾੜ ਵਗੋਏ ਕੁੱਤੀ ਮੋਇਆਂ ਸਾਰ ਨਾ ਕੋਈ ਕਾਈ। ਰਤਨਾਂ ਵਰਗੇ ਸਰੀਰ ਬੱਚਿਆਂ ਦੇ, ਬੀਬੀਆਂ ਦੇ, ਬਜ਼ੁਰਗਾਂ ਦੇ, ਕਹਿਣ ਲੱਗੇ ਨਾ ਕੁੱਤਿਆਂ ਨੇ ਪਾੜ ਕੇ ਰੱਖ ਦਿੱਤੇ, ਗਲੀਆਂ ਵਿੱਚ ਸਰੀਰ ਰੁਲਦੇ ਪਏ ਨੇ, ਕੋਈ ਸੰਸਕਾਰ ਕਰਨ ਵਾਲਾ ਵੀ ਨਹੀਂ। ਇਹ ਮੁੱਦਤਾਂ ਪਹਿਲਾਂ ਮਹਾਰਾਜ ਨੇ ਬਾਣੀ 'ਚ ਕਿਹਾ, ਭਾਵੇਂ ਉਹ ਬਾਬਰ ਦੇ ਹਮਲੇ ਨਾਲ ਸੰਬੰਧਿਤ ਹੈ। ਮੈਂ ਇੱਕ ਬੇਨਤੀ ਹੋਰ ਆਪ ਨੂੰ ਅੱਜ ਕਰਨੀ ਚਾਹੁੰਦਾ, ਉਹ ਘੱਟੋ ਘੱਟ ਹਾ ਦਾ ਨਾਰਾ ਤਾਂ ਮਾਰ ਦਿਓ। ਜਿਹੜਾ ਬੰਦਾ ਗਲ, ਮੈਂ ਇੱਥੇ ਮੰਜੀ ਸਾਹਿਬ ਬੋਲਿਆ ਸਾਂ ਬਰਗਾੜੀ ਕਾਂਡ ਬਾਰੇ, ਮੈਂ ਅੱਜ ਵੀ ਨਹੀਂ ਇਸ ਗੱਲ ਨੂੰ ਪਿੱਛੇ ਹਟਦਾ। ਸੱਚ ਇਹ ਬੇਅਦਬੀ ਬਾਰੇ ਬੋਲਿਆ, ਜੋ ਹੋਇਆ ਤੁਹਾਨੂੰ ਸਭ ਨੂੰ ਪਤਾ ਹੈ। ਇਹ ਨਹੀਂ ਕਿ ਮੈਂ ਇੱਕ ਪਾਸੜ ਹੋ ਕੇ ਬੇਨਤੀ ਕਰ ਰਿਹਾ, ਮੈਂ ਕੋਈ ਸੱਚ ਪੁੱਤਰ ਹਾਂ ਇਕੱਲਾ, ਮੇਰੇ 'ਚ ਵੀ ਔਗਣ ਬਹੁਤ ਨੇ, ਪਰ ਇਤਿਹਾਸ ਨੂੰ ਕਿਵੇਂ ਬਦਲ ਦਿਆਂਗੇ? ਜੇ ਆਪਾਂ ਕਹੀਏ ਜੀ ਹਾਂ ਦਾ ਨਾਰਾ ਤਾਂ ਮਾਰ ਦਿਓ ਪਿਆਰਿਓ। ਦੇਖੋ ਮਲੇਰਕੋਟਲੇ ਵਾਲਾ ਸ਼ੇਰ ਮੁਹੰਮਦ ਖਾਂ, ਉਹਦੇ ਕੋਲ ਇੱਕ ਮੌਕਾ ਆਇਆ, ਇਹ ਤਾਂ ਉਦੋਂ ਵੀ ਗਰ ਗਏ ਲੋਕ ਹੋਏ। ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਕਚਹਿਰੀ 'ਚ ਨਵਾਬ ਮਲੇਰਕੋਟਲੇ ਨੂੰ ਬੁਲਾ ਕੇ ਕਿਹਾ ਕਿ ਤੂੰ ਆ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਮੇਰੇ ਕੋਲ ਨੇ, ਤੇਰੇ ਭਰਾ ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਨੇ ਮਾਰਿਆ। ਤੇ ਮਹਾਰਾਜ ਨੇ ਲਿਖਿਆ ਜ਼ਫਰਨਾਮੇ 'ਚ, ਚੁ ਦੀਦਮ ਕੇ ਨਾਹਰ ਬਿਆਮਦ ਬਾਜੰਗ, ਚਸ਼ੀ ਦੇ ਯਕੇ ਤੀਰੇ ਮਨ ਬੇਦਰੰਗ। ਮੈਂ ਨਾਹਰ ਖਾਨ ਨੂੰ ਦੇਖਿਆ, ਇੱਕ ਤੀਰ ਮੈਂ ਪਰੋ ਦਿੱਤਾ, ਉਹਨੂੰ ਮੈਂ ਧਰਤੀ ਤੇ ਸੱਟ ਦਿੱਤਾ, ਲਿਖਿਆ ਮੈਂ ਮਾਰਿਆ। ਕਹਿਣ ਲੱਗੇ ਤੇਰਾ ਭਰਾ ਮਾਰਿਆ, ਤੂੰ ਇਹਦਾ ਬਦਲਾ ਇਹਦੇ ਬੱਚਿਆਂ ਨੂੰ ਮਾਰ ਕੇ ਲੈ ਲੈ। ਉਹ ਮੈਂ ਕਹਿੰਦਾ ਉਸ ਬੰਦੇ ਨੇ ਵਿਰੋਧ ਸਾਰੀ ਜ਼ਿੰਦਗੀ ਕੀਤਾ ਜੀ, ਇਹ ਨਹੀਂ ਕਿ ਉਦੋਂ ਬਾਅਦ ਸਾਥ ਦਿੱਤਾ, ਪਰ ਉਹਦੇ ਅੰਦਰ ਵੀ ਕਿਤੇ ਮਾਨਵਤਾ ਪਈ ਸੀ। ਉਹਨੇ ਕੂਕ ਕੇ ਕਿਹਾ ਨਹੀਂ ਓਏ, ਗੁਰੂ ਗੋਬਿੰਦ ਸਿੰਘ ਮਿਲੇਗਾ ਤੇ ਮੁਕਾਬਲਾ ਜ਼ਰੂਰ ਕਰਾਂਗਾ, ਇਹਨਾਂ ਬੱਚਿਆਂ ਦਾ ਕੀ ਕਸੂਰ ਹੈ। ਪਰ ਯਾਰੋ ਇਹ ਤਾਂ ਬੱਚਿਆਂ ਨੂੰ ਬਖਸ਼ਿਆ। ਦੂਜੀ ਗੱਲ ਜਿਹੜੀ ਆਪਾਂ ਕਹਿੰਦੇ ਹਾਂ ਜੀ ਯਾਦ ਨਹੀਂ ਕਰਨਾ ਚਾਹੀਦਾ, ਬੜੇ ਸਿੱਖ ਵੀ ਕਹਿੰਦੇ ਆ ਯਾਦ ਨਹੀਂ। ਮੈਂ ਫਿਰ ਬੇਨਤੀ ਕਰਾਂਗਾ, ਆਹ ਦੁਸ਼ਹਿਰਾ ਨਿਕਲ ਕੇ ਗਿਆ ਹੈ, ਰਾਵਣ ਨੇ ਸੀਤਾ ਜੀ ਦਾ ਹਰਨ ਕੀਤਾ। ਮੈਂ ਬੜੇ ਅਦਬ ਨਾਲ ਸ਼ਬਦ ਵਰਤਾਂਗਾ। ਹਨੂਮਾਨ ਨਾਟਕ ਮੈਂ ਪੜ੍ਹ ਰਿਹਾ ਸਾਂ, ਚਲੋ ਹਰ ਗ੍ਰੰਥ ਪੜ੍ਹੀਦਾ। ਰਾਵਣ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਚ ਆਉਂਦਾ, ਰੋਵੇ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ ਡੌਰੂ ਵਾਏ। ਪਰ ਹਨੂਮਾਨ ਨਾਟਕ 'ਚ ਲਿਖਿਆ ਹੈ ਕਿ ਹਨੂਮਾਨ ਜੀ ਜਦੋਂ ਅਸ਼ੋਕ ਵਾਟਿਕਾ ਪਹੁੰਚੇ, ਉਹਨਾਂ ਨੂੰ ਪਤਾ ਲੱਗ ਗਿਆ ਮਾਤਾ ਸੀਤਾ ਜੀ ਇੱਥੇ ਨੇ, ਉਹ ਵਾਪਸ ਆ ਗਏ।
ਤੇ ਉਹਨਾਂ ਨੂੰ ਪੁੱਛਦੇ ਨੇ ਸ਼੍ਰੀ ਰਾਮਚੰਦਰ ਜੀ, ਭਗਵਾਨ ਸ਼੍ਰੀ ਰਾਮਚੰਦਰ ਜੀ, ਹਨੂਮਾਨ, ਕੁਝ ਪਤਾ ਲੱਗਾ ਸੀਤਾ ਜੀ ਦਾ? ਉੱਥੇ ਲਫ਼ਜ਼ ਧਿਆਨ ਨਾਲ ਸੁਣਿਓ। ਐ ਹਨੂ ਕਹਿ ਰਘਬਰ, ਕੁਛ ਸੁਧ ਹੈ ਸੀ ਕੀ ਚਿਤ ਮਾਹੀ। ਅਰਥ ਸਮਝ ਗਿਆ ਨਾ ਜੀ? ਐ ਹਨੂ ਕਹੋ ਰਘਬਰ, ਰਘਬੀਰ ਜੀ ਨੇ ਪੁੱਛਿਆ ਹਨੂਮਾਨ ਕੁਛ ਸਿੱਧ ਹੈ ਸੀ ਕੀ ਸਿਤ ਮਾਹੀ, ਇਸ ਧਰਤੀ ਤੇ ਸੀਤਾ ਜੀ ਦਾ ਪਤਾ ਹੈ? ਅੱਗੋਂ ਹਨੂਮਾਨ ਜੀ ਬੋਲਦੇ ਆ, ਹੈ ਪ੍ਰਭ ਲੰਕ। ਲੱਗ ਗਿਆ ਪਤਾ ਮਹਾਰਾਜ ਜੀ, ਭਗਵਾਨ ਜੀ, ਹੈ ਪ੍ਰਭ ਲੰਕ ਕਲੰਕ ਬਿਨਾ, ਪਰ ਉਸ ਉੱਪਰ ਕੋਈ ਕਲੰਕ ਨਹੀਂ, ਕੋਈ ਦਾਗ ਨਹੀਂ। ਇਹਦਾ ਮਤਲਬ ਕਿ ਰਾਵਣ ਹਰਨ ਕਰਕੇ ਜ਼ਰੂਰ ਲੈ ਗਿਆ ਹੈ, ਪਰ ਉਸ ਬੰਦੇ ਨੇ ਉਸ ਦੇਵੀ ਦੇ ਉੱਤੇ ਕਲੰਕ ਕੋਈ ਨਹੀਂ ਲੱਗਣ ਦਿੱਤਾ। ਫਿਰ ਬੇਨਤੀ ਹੈ ਪ੍ਰਭ ਲੰਕ ਕਲੰਕ ਬਿਨਾ, ਬਸੇ ਤਾਂ ਰਾਵਣ ਬਾਗ ਕੀ ਸ਼ਾਹੀ। ਅੱਗੋਂ ਸ਼੍ਰੀ ਰਾਮਚੰਦਰ ਜੀ ਕਹਿੰਦੇ ਨੇ ਜੀਵਤ ਹੈ? ਕਹਿੰਦੇ ਨੇ ਕਹਿ ਬੇ ਕੋ ਨਾਥ, ਕਹਿਣ ਮਾਤਰ ਜਿਉਂਦੀ, ਕਾਹਦੀ ਜਿਉਂਦੀ? ਸ਼੍ਰੀ ਰਾਮਚੰਦਰ ਜੀ ਕਹਿੰਦੇ ਆ ਸਿਓ ਕਿਉਂ ਨਾ ਮਰੀ ਹਮ ਤੇ ਵਿਛੜਾਈ, ਸਾਡੇ ਤੋਂ ਵਿਛੜ ਕੇ ਕਿਉਂ ਨਾ ਮਰ ਗਈ? ਅੱਗੇ ਹਨੂਮਾਨ ਜੀ ਕਹਿੰਦੇ ਨੇ ਪ੍ਰਾਣ ਬਸੇ ਪਦ ਪੰਕਜ ਮੈਂ ਜਮ ਆਵਤ ਹੈ ਪਰ ਪਾਵਤ ਨਹੀਂ। ਭਗਵਾਨ ਜੀ ਉਸਕੇ ਪ੍ਰਾਣ ਤੁਹਾਰੇ ਚਰਨੋਂ ਮੇਂ ਹੈ, ਤੁਹਾਰੇ ਚਰਨੋਂ ਮੇਂ ਤੋ ਜਮਦੂਤ ਆਤਾ ਹੀ ਨਹੀਂ। ਪਰ ਮੈਂ ਇੱਕ ਬੇਨਤੀ ਕਰਾਂ, ਮੈਂ ਕਿਉਂ ਸੁਣਾਇਆ, ਰਾਵਣ ਨੇ ਕਲੰਕ ਨਹੀਂ ਲਾਇਆ ਕੋਈ, ਪਰ ਯਾਦ ਰੱਖਿਓ ਯੁੱਗ ਬੀਤਣ ਤੋਂ ਬਾਅਦ, ਜਿਹੜੇ ਕਹਿੰਦੇ ਯਾਦ ਭੁੱਲ ਜਾਓ, ਯੁੱਗ ਬੀਤਣ ਤੋਂ ਬਾਅਦ ਹਰ ਮਹੱਲਾ ਹਰ ਕੂਚਾ ਇਸ ਭਾਰਤ ਦਾ ਬਹੁ ਹਿੱਸਾ ਉਸ ਰਾਵਣ ਦੇ ਪੁਤਲੇ ਬਣਾ ਬਣਾ ਕੇ ਸਾੜਦਾ ਜਿਹਨੇ ਸਿਰਫ ਹਰਨ ਕੀਤਾ ਸੀ। ਸਿੱਖ ਕਿਉਂ ਨਾ ਯਾਦ ਕਰੇ? ਮੈਂ ਫਿਰ ਬੇਨਤੀ ਕਰਾਂਗਾ, ਕਾਹਨੂੰਵਾਨ ਦਾ ਛੰਭ ਨਹੀਂ ਭੁੱਲਣਾ, ਚੇਤੇ ਰੱਖਿਓ ਕੁੱਪਰ ਖੇੜੇ ਦਾ ਮੈਦਾਨ ਨਹੀਂ ਭੁੱਲਣਾ, ਚੁਰਾਸੀ ਨਹੀਂ ਭੁੱਲਣਾ। ਇੱਕ ਹੋਰ ਮੈਂ ਬੇਨਤੀ ਕਰ ਦਿਆਂਗਾ, ਆਹ ਜਿਹੜੇ ਦਿਨ ਨੇ ਇਹ ਨਹੀਂ ਭੁੱਲਣੇ। ਤੇ ਅਗਲੀ ਗੱਲ, ਮੈਂ ਸੁਰਜੀਤ ਪਾਤਰ ਦੀਆਂ ਚਾਰ ਸਤਰਾਂ ਕੋਟ ਕਰਕੇ, ਅੱਜ ਵੀ ਤੱਕ ਕਹਿੰਦੇ ਨੇ ਸਾਨੂੰ ਇਨਸਾਫ ਦੇ ਚਾਲੀ ਸਾਲ ਹੋ ਚੱਲੇ ਨੇ, ਉਨਤਾਲੀ ਚਾਲੀ ਸਾਲ ਜਿਹੜੇ ਉੱਜੜ ਕੇ ਆਏ ਉਹਨਾਂ ਦੇ ਵਸੇਬੇ ਕਿੱਥੇ? ਸੁਰਜੀਤ ਪਾਤਰ ਨੇ ਕਿਹਾ ਸੀ, ਇਸ ਅਦਾਲਤ 'ਚ ਬੰਦੇ ਬ੍ਰਿਖ ਹੋ ਗਏ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀ ਜਾਣ ਹੁਣ, ਇਹ ਕਦੋਂ ਤੱਕ ਇੱਥੇ ਖੜੇ ਰਹਿਣਗੇ? ਫਿਰ ਲਫ਼ਜ਼ ਸੁਣਿਓ, ਬੜੇ ਗਹਿਰੇ ਸ਼ਬਦ ਸਨ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀ ਜਾਣ, ਉਜੜੇ ਘਰੀ ਜਾਣ ਹੁਣ, ਇਹ ਕਦੋਂ ਤੱਕ ਇੱਥੇ ਖੜੇ ਰਹਿਣਗੇ? ਮੈਂ ਉਸ ਦਿਨ ਦੋ ਸਤਰਾਂ ਲਿਖੀਆਂ ਸਨ ਕਾਵਿਕ ਰੂਪ 'ਚ। ਮੈਂ ਲਿਖਿਆ ਸੀ ਜੀ, ਸਾਨੂੰ ਚੁਰਾਸੀ ਵੀ ਨਹੀਂ ਭੁੱਲਣੇ, ਸਾਨੂੰ ਚੁਰਾਸੀ ਵਾਲੇ ਵੀ ਨਹੀਂ ਭੁੱਲਣੇ ਤੇ ਸਾਨੂੰ ਫਾਂਸੀ ਵਾਲੇ ਵੀ ਨਹੀਂ ਭੁੱਲਣੇ। ਜਿਹੜੇ ਚੁਰਾਸੀ ਵਾਲੇ ਸਨ ਉਹ ਵੀ ਨਹੀਂ ਭੁੱਲਣੇ, ਤੇ ਚੇਤੇ ਰੱਖਿਓ ਜਿਹੜੇ ਸਾਡੇ ਫਾਂਸੀ ਲਾਏ ਸਨ ਉਹ ਵੀ ਨਹੀਂ ਭੁੱਲਣੇ। ਮੈਂ ਸੰਗਤ ਨੂੰ ਫਿਰ ਬੇਨਤੀ ਕਰਾਂਗਾ ਕਿ ਅੱਜ ਉਹ ਦਿਨ, ਮੈਂ ਲਫ਼ਜ਼ ਫਿਰ ਵਰਤਿਆ, ਇਹ ਕਲੰਕ ਕਦੀ ਉਤਰਨਾ ਨਹੀਂ।
ਇਹ ਕਲੰਕ ਇਸ ਨਿਆਂ ਪਾਲਕਾ ਦੇ ਮੱਥੇ ਤੇ ਮੈਂ ਸ਼ਬਦ ਨਹੀਂ ਵਰਤਣੇ ਚਾਹੀਦੇ। ਇਹੋ ਜਿਹਾ ਕਲੰਕ ਅੱਜ ਤੱਕ ਇਨਸਾਫ ਹੀ ਕੋਈ ਨਹੀਂ ਮਿਲਿਆ। ਆਓ ਜੀ, ਅੱਜ ਦੇ ਇਸ ਅੰਮ੍ਰਿਤ ਬਚਨ ਦੀਆਂ ਤੁਕਾਂ ਪੜ੍ਹਨ ਤੋਂ ਪਹਿਲਾਂ ਥੋੜਾ ਜਿਹਾ ਦੋ ਕੁ ਮਿੰਟ ਆਪਾਂ ਨਾਮ ਜਪ ਲਈਏ। ਕਰੋ ਕਿਰਪਾ ਸਾਰੇ ਜੀ। ਆ ਵੇਖੋ, ਅੱਜ ਅੱਜ ਸਮਝੋ ਵੀ ਕੋਈ ਲਾਸ਼ਾਂ ਬੋਕਾਰੋ, ਕਾਨਪੁਰ, ਲਖਨਊ, ਵੱਖ-ਵੱਖ ਉਹ ਗੁੰਮਨਾਮ, ਪਤਾ ਨਹੀਂ ਪਿੰਡਾਂ ਦੇ ਪਿੰਡੇ ਪਿੰਡ ਗਰਕ ਕਰ ਦਿੱਤੇ। ਉਹਨਾਂ ਸਾਰੇ ਜਿਨ੍ਹਾਂ ਨੂੰ ਨਸਲ ਕੁਸ਼ੀ ਕੋਹ ਕੇ ਮਾਰਿਆ, ਉਹਨਾਂ ਨੂੰ ਯਾਦ ਕਰਦੇ ਕਰੋ ਸਿਮਰਨ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।